ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੇ ਵੀ ਥੱਲੋਂ ਪੈਰ ਮੱਚਦੇ ਰਹਿੰਦੇ ਨੇ, ਪੈਰ ਜਲਦੇ ਰਹਿੰਦੇ ਨੇ, ਇਦਾਂ ਲੱਗਦਾ ਵੀ ਬਸ ਠੰਡੀ ਜਗ੍ਹਾ ਤੇ ਕਿਤੇ ਪੈਰ ਰੱਖ ਦਈਏ, ਫਰਸ਼ ਤੇ ਤੁਰਨ ਦਾ ਦਿਲ ਕਰਦਾ ਰਹਿੰਦਾ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਅਗਰ ਤੁਹਾਡੇ ਪੈਰ ਮੱਚਦੇ ਆ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਨੰਬਰ ਇੱਕ ਕਾਰਨ ਕੀ ਹੈ? ਕੋਈ ਨਰਵ ਡੈਮੇਜ ਹੋ ਜਾਵੇ, ਸ਼ੂਗਰ ਦੇ ਪੇਸ਼ੈਂਟਸ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਹੈ। ਦੂਸਰਾ ਕਾਰਨ ਹੈ ਇਸ ਦਾ ਵਿਟਾਮਿਨ ਬੀ ਗਰੁੱਪ ਦੀ ਡੈਫੀਸ਼ੀਐਂਸੀ। ਬੀ ਸੀਰੀਜ਼ ਮਤਲਬ ਜਿਵੇਂ ਬੀ ਸਿਕਸ ਹੋ ਗਿਆ, ਬੀ ਟਵੈਲਵ ਹੋ ਗਿਆ, ਅਗਰ ਇਹਨਾਂ ਦੀ ਵਿਟਾਮਿਨ ਦੀ ਡੈਫੀਸ਼ੀਐਂਸੀ ਹੋ ਜਾਵੇ ਆਪਣੇ ਪੈਰ ਥੱਲੋਂ ਮੱਚਣੇ ਸ਼ੁਰੂ ਹੋ ਜਾਂਦੇ ਨੇ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਨੇ। ਹਰ ਕਸਰਤ ਤੁਸੀਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਔਰ ਠੰਡੇ ਠੰਡੇ ਪਾਣੀ ਦੇ ਵਿੱਚ ਤੁਸੀਂ ਇਸ ਨੂੰ ਰੱਖੋਗੇ ਪੈਰਾਂ ਨੂੰ, ਤਾਂ ਤੁਸੀਂ ਬਹੁਤ ਜਲਦੀ ਜਿਹੜੇ ਤੁਹਾਡੇ ਪੈਰ ਮੱਚਦੇ ਆ ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ ਦਸ ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਉੱਥੇ ਫੋਲੋ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ, ਉੱਥੇ ਫੋਲੋ ਕਰੋ ਔਰ ਸਾਨੂੰ Dr.Gursher Vlogs ਯਾਨੀ ਕਿ YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਕਰ ਰਹੀ ਹਾਂ? ਸਾਰੀਆਂ ਐਕਸਰਸਾਈਜ਼ ਆਪਾਂ ਕੁਰਸੀ ਤੇ ਬੈਠ ਕੇ ਔਰ ਪੈ ਕੇ ਕਰ ਸਕਦੇ ਹਾਂ। ਇੱਦਾਂ ਬੈਠ ਜਾਂਗੇ ਔਰ ਐਂਕਲ ਟੋ ਪੰਪ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, then relax. ਪੰਦਰਾਂ ਪੰਦਰਾਂ ਦੇ ਚਾਰ ਸੈੱਟ। ਪਹਿਲੀ ਕਸਰਤ ਹੋਗੀ, ਇਸ ਨੂੰ ਕਿਹਾ ਜਾਂਦਾ ਹੈ ਐਂਕਲ ਟੋ ਪੰਪਸ। ਔਰ ਦੂਸਰੀ ਕਸਰਤ ਕੀ ਹੈ? ਇਸ ਦੇ ਵਿੱਚ ਆਪਾਂ ਇੰਟਰਨਲ ਰੋਟੇਸ਼ਨ, ਐਕਸਟਰਨਲ ਰੋਟੇਸ਼ਨ, ਦੇਖੋ ਬਿਲਕੁਲ ਲੱਤਾਂ ਖੋਲ ਦੇਣੀਆਂ ਜਿੰਨੀਆਂ ਖੋਲ ਸਕਦੀਆਂ ਨੇ, ਔਰ ਇੱਥੇ ਆਪਾਂ ਦੋਨੋਂ ਪੈਰ ਬਾਹਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਦੂਜੀ ਕਸਰਤ ਪੰਦਰਾਂ ਪੰਦਰਾਂ ਦੇ ਚਾਰ ਸੈੱਟ। ਉਸ ਤੋਂ ਬਾਅਦ ਕਸਰਤ ਕੀ ਹੈ? ਸਿੱਧੇ ਬੈਠ ਜਾਵਾਂਗੇ ਔਰ ਲੱਤ ਉੱਪਰ ਚੱਕ ਕੇ ਇੱਥੇ ਐਂਕਲ ਤੋਂ ਪੰਪ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਨਾਲ ਕੀ ਹੈ, ਜਿਹੜੀ ਆਪਣੀ ਨਰਵ ਕਈ ਵਾਰੀ ਦੱਬ ਜਾਂਦੀ ਹੈ, ਉਸ ਦੇ ਵਿੱਚ ਖੂਨ ਦਾ ਸੰਚਾਰ ਵਧੇਗਾ। ਇਸ ਨੂੰ ਵੀ ਪੰਦਰਾਂ ਵਾਰੀ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਸ ਦੇ ਵੀ ਗਿਣ ਕੇ ਆਪਾਂ ਚਾਰ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕਲੈਮ ਸ਼ੈਲਸ। ਇੱਦਾਂ ਬੈਠ ਕੇ ਔਰ ਦੋਨੋਂ ਗੋਡੇ ਖੋਲ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਇਸ ਦੇ ਵੀ ਪੰਦਰਾਂ ਪੰਦਰਾਂ ਦੇ ਚਾਰ ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ ਕੀ ਹੈ? ਸੀਟਡ ਮਾਰਚ। ਆਪਾਂ ਬੈਠ ਕੇ ਇੱਦਾਂ ਜ਼ੋਰ ਜ਼ੋਰ ਦੀ ਪੈਰ ਥੱਲੇ ਮਾਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਪੰਦਰਾਂ ਪੰਦਰਾਂ ਦੇ ਚਾਰ ਸੈੱਟ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਦੋਨੋਂ ਪੈਰ ਅੱਗੇ ਲੈ ਆਉਣੇ ਆ ਔਰ ਇੱਥੇ ਆਪਾਂ ਆਪਣੇ ਵੱਲ ਨੂੰ ਖਿੱਚ ਕੇ ਰੱਖਾਂਗੇ। ਇਸ ਪੋਜੀਸ਼ਨ ਦੇ ਵਿੱਚ ਆਪਾਂ ਹੋਲਡ ਕਰਾਂਗੇ ਪੂਰੇ ਪੰਦਰਾਂ ਸੈਕਿੰਡ। ਦੇਖੋ, ਗੋਡੇ ਸਿੱਧੇ ਆ, ਕੁਰਸੀ ਤੇ ਆਪਾਂ ਅੱਗੇ ਆ ਕੇ ਬੈਠ ਗਏ ਔਰ ਇੱਥੇ ਆਪਾਂ ਹੋਲਡ ਕਰਨਾ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਔਰ ਅਖੀਰ ਦੇ ਵਿੱਚ ਤੁਸੀਂ ਕੀ ਕਰੋਗੇ? ਤੁਸੀਂ ਕਾਫ ਮਸਲ ਨੂੰ ਸਟ੍ਰੈਚ ਕਰੋਗੇ। ਕਿਵੇਂ ਕਰੋਗੇ? ਦੇਖੋ, ਇੱਦਾਂ ਬੈਠ ਜਾਓਗੇ ਔਰ ਤੁਹਾਨੂੰ ਕੋਈ ਨਾ ਕੋਈ ਤੌਲੀਆ ਜਾਂ ਕੱਪੜਾ ਚਾਹੀਦਾ ਹੋਏਗਾ, ਜਿਸ ਨਾਲ ਤੁਸੀਂ ਆਹ ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕਰਨਾ। ਤੁਸੀਂ ਇੱਕ ਤੌਲੀਆ ਥੱਲੇ ਇੱਦਾਂ ਵਿਛਾ ਲਓਗੇ ਔਰ ਇਸ ਨੂੰ ਪੈਰ ਦੇ ਵਿੱਚ ਰੱਖ ਕੇ ਇੱਦਾਂ ਤੁਸੀਂ ਆਪਦੇ ਜਿਹੜੇ ਕਾਫ ਮਸਲ ਹੈ, ਪਿੰਜਣੀ ਦਾ ਮਸਲ, ਉਸ ਨੂੰ ਪੂਰਾ ਜ਼ੋਰ ਦੀ ਸਟ੍ਰੈਚ ਕਰੋਗੇ। ਪੰਦਰਾਂ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਸ ਨੂੰ ਵੀ ਤੁਸੀਂ ਚਾਰ ਸੈੱਟ ਲਾਉਣੇ। ਆਸਾਨ ਕਸਰਤਾਂ ਕਰੋ ਔਰ ਨਾਲ ਦੀ ਨਾਲ ਬਰਫ਼ ਵਾਲੇ ਪਾਣੀ ਦੇ ਵਿੱਚ ਪੈਰਾਂ ਨੂੰ ਡੁਬੋ ਕੇ ਰੱਖੋ ਤਕਰੀਬਨ ਪੰਦਰਾਂ ਮਿੰਟ ਸਵੇਰੇ, ਪੰਦਰਾਂ ਮਿੰਟ ਦੁਪਹਿਰੇ, ਪੰਦਰਾਂ ਮਿੰਟ ਸ਼ਾਮ। ਇੱਕ ਬਾਲਟੀ ਲੈ ਲਓ, ਉਹਦੇ ਵਿੱਚ ਤੁਸੀਂ ਇੱਕ ਬਰਫ਼ ਦਾ, ਯਾਨੀ ਕਿ ਜਿਹੜਾ ਆਪਾਂ ਸਟੀਲ ਦਾ ਆਪਾਂ ਫਰਿੱਜ ਵਾਲੇ ਲਾਉਂਦੇ ਹੁੰਦੇ ਹਾਂ ਆਪਾਂ ਬਰਫ਼ ਵਾਲੇ ਖਾਨੇ ਦੇ ਵਿੱਚ ਡੋਂਗਾ ਭਰ ਕੇ ਪਾਣੀ ਦਾ, ਉਹ ਦੋ ਤਿੰਨ ਡੋਂਗੇ ਪਾ ਲਓ ਔਰ ਉਹਦੇ ਵਿੱਚ ਅਗਰ ਤੁਸੀਂ ਨਮਕ ਪਾ ਲਓਗੇ ਤਾਂ ਤੁਹਾਡਾ ਜਿਹੜਾ ਸੋਜ ਵੀ ਹੈ ਪੈਰਾਂ ਤੇ, ਉਹ ਵੀ ਉਤਰਨੀ ਸ਼ੁਰੂ ਹੋ ਜਾਏਗੀ ਔਰ ਜਲਨ ਨੇ ਤਾਂ ਘਟਣਾ ਹੀ ਘਟਣਾ ਹੈ। ਕਈ ਵਾਰ ਸੋਡੀਅਮ ਦੀ ਕਮੀ ਕਰਕੇ ਵੀ ਆਪਣੇ ਪੈਰਾਂ ਦੇ ਵਿੱਚ ਜਲਨ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਇੱਦਾਂ ਕਰੋਗੇ ਔਰ ਨਾਲ ਕਸਰਤਾਂ ਕਰੋਗੇ, ਜੇ ਤੁਹਾਡੇ ਪੈਰ ਮੱਚਦੇ ਆ, ਇੱਕੀ ਦਿਨਾਂ ਦੇ ਵਿੱਚ ਵਿੱਚ ਉਹ ਬਿਲਕੁਲ ਠੀਕ ਹੋ ਜਾਣਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਫੇਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ ਜੀ। ਓਨਾ ਟਾਈਮ ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।